ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ YouTube channel sidhu raunta ਤੇ। ਸੋ ਅੱਜ ਆਪਾਂ ਕੋਰ ਕਣਕ ਦੇ ਗੁੱਲੀ ਡੰਡੇ ਵਾਲੀ ਸਪਰੇਅ ਕਰਨ ਲੱਗੇ ਸੀਗੇ ਤੇ ਪਿਛਲੇ ਸਾਲ ਦਾ ਆਪਣਾ ਕੀ ਤਜਰਬਾ ਸੀ ਇਹਦੇ ਬਾਰੇ ਜਾਂ ਇਸ ਸਾਲ ਕੀ ਤਜਰਬਾ ਤੇ ਵੀ ਕਿਵੇਂ ਆਪਾਂ ਸਪਰੇਅ ਕਰਦੇ ਹਾਂ ਜਾਂ ਕਿਹੜੀ ਕਰਦੇ ਹਾਂ, ਉਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਤੇ ਤੁਹਾਨੂੰ ਦਿਖਾਉਂਦੇ ਹਾਂ ਦਵਾਈ ਆਪਾਂ ਕਿਹੜੀ ਛਿੜਕ ਰਹੇ ਹਾਂ। ਇਹ ਉਹੀ ਦਵਾਈ ਆ ਵੀਰੇ ਜਿਹੜੀ ਆਪਾਂ ਛਿੜਕਦੇ ਹੁੰਦੇ ਆਂਗੇ। ਆਮ ਤੌਰ 'ਤੇ ਦੁਕਾਨਦਾਰ ਆਪਾਂ ਨੂੰ ਕਹਿ ਦਿੰਦੇ ਆ ਵੀ 72 ਘੰਟਿਆਂ ਦੇ ਵਿੱਚ ਵਿੱਚ ਆਪਾਂ ਕਣਕ ਬੀਜੀ ਤੋਂ ਬਾਅਦ ਛਿੜਕਾਉਂਦੇ ਹਾਂ। ਉਹੀ ਦਵਾਈ ਆ, ਉਦੋਂ ਸਿਰਫ ਨਾਲ ਵਿੱਚ ਇਹਦੇ ਮੂੰਗੀ ਵਾਲੀ ਦਵਾਈ ਜਿਹੜੀ ਖੱਟੇ ਰੰਗ ਦੀ ਆਪਾਂ ਕਹਿ ਦਿੰਦੇ ਹਾਂ ਉਹਨੂੰ ਸਟੈਂਪਰ, ਉਹ ਪਵਾ ਦਿੰਦੇ ਆ ਨਾਲ। ਅਤੇ ਹੁਣ ਆਪਾਂ ਇਕੱਲੀ ਪੁਰਿਕਸਾ ਸਲਫੋਨ ਆ ਜਿਹੜੀ 85% ਆਉਂਦੀ ਹੈਗੀ, ਉਹ ਛਿੜਕਣ ਲੱਗੇ ਆ। ਪਿਛਲੇ ਸਾਲ ਅਸੀਂ ਪਾਣੀ ਲਾਉਣ ਤੋਂ 4 ਦਿਨ ਪਹਿਲਾਂ ਜਾਂ 5 ਦਿਨ ਪਹਿਲਾਂ ਛਿੜਕਦੇ ਹੁੰਦੇ ਹਾਂ, ਛਿੜਕੀ ਸੀਗੀ ਅਤੇ ਰਿਜ਼ਲਟ ਇਹਦਾ ਇਹ ਸੀਗਾ ਵੀ ਕਿਤੇ ਵੀ ਜਿਹੜਾ ਵੀ ਗੁੱਲੀ ਡੰਡਾ ਹਰਾ ਹੋਇਆ ਵਾ ਸੀਗਾ, ਉਹ ਜਿੱਡਾ ਸੀਗਾ ਇੰਚੀ ਦਾ ਜਾਂ 1.5 ਇੰਚੀ ਦਾ, ਉਹ ਉੱਥੇ ਹੀ ਉਵੇਂ ਹੀ ਖੜ੍ਹਾ ਰਿਹਾ। ਦੋ ਪਾਣੀ ਤੱਕ ਇਹਨੇ ਬਿਲਕੁਲ ਨਹੀਂ ਉੱਠਣ ਦਿੱਤਾ ਉਹਨੂੰ। ਅਤੇ ਉਸ ਤੋਂ ਬਾਅਦ ਬਸ ਕਣਕ ਉੱਪਰ ਦੀ ਹੋ ਗਈ ਤਾਂ ਗੁੱਲੀ ਡੰਡਾ ਨੇ ਤਾਂ ਹੋਣਾ ਹੀ ਕੀ ਸੀਗਾ। ਜਿਵੇਂ ਆਹ ਦੇਖ ਲਓ, ਆਹ ਗੁੱਲੀ ਡੰਡਾ ਹੈ, ਇਹਨੇ ਐਡਾ ਗੁੱਲੀ ਡੰਡਾ ਤੇ ਐਡਾ ਹੀ ਖੜ੍ਹਾ ਰਹਿਣਾ ਗਾ, ਇਹਨੇ ਇਦੂੰ ਵਧਣਾ ਨਹੀਂ ਗਾ, ਜਿਹੜਾ ਇਹਦਾ ਦਵਾਈ ਦਾ ਕੰਮ ਆ। ਅਤੇ ਜਿਹੜਾ ਕੋਈ ਨਵਾਂ ਪਾਣੀ ਲੱਗੇ ਤੋਂ ਬਾਅਦ 'ਚ ਆਪਾਂ ਕਹਿ ਦਿੰਦੇ ਵੀ ਹਰਾ ਹੋਊਗਾ, ਉਹ ਵੀ ਨਹੀਂ ਹਰਾ ਹੁੰਦਾ। ਅਤੇ ਵੀਡੀਓ ਇਸ ਕਰਕੇ ਲੇਟ ਆ ਕਿਉਂਕਿ ਆਪਾਂ ਅੱਗੇ ਵੀ ਗੱਲ ਕਰਦੇ ਹੁੰਦੇ ਹਾਂ ਵੀ ਆਪਾਂ ਤਜਰਬਾ ਕਰਕੇ ਬਾਅਦ 'ਚ ਵੀਡੀਓ ਪਾਉਂਦੇ ਹੁੰਦੇ ਹਾਂ, ਐਵੇਂ ਮੁੜ ਕੇ ਬਾਅਦ 'ਚ ਉਹ 'ਤੇ ਕੋਈ ਨੈਗੇਟਿਵ ਕਮੈਂਟ ਆਵੇ, ਉਹ ਗੱਲ ਦਾ ਕੋਈ ਸਵਾਦ ਨਹੀਂ ਹੁੰਦਾ। ਅਤੇ ਇਹ ਤੋਂ ਬਾਅਦ 'ਚ ਆਪਾਂ ਇੱਕ ਕਣਕ 'ਤੇ ਯੂਰੀਆ ਪਹਿਲਾਂ ਪਾਉਣਾ ਜਾਂ ਬਾਅਦ 'ਚ ਪਾਉਣਾ, ਜਾਂ ਕਿਹੜੀ ਕਣਕ 'ਤੇ ਪਹਿਲਾਂ ਪਾਉਣਾ, ਕਿਹੜੀ 'ਤੇ ਬਾਅਦ 'ਚ ਪਾਉਣਾ, ਉਹਦੇ ਬਾਰੇ ਆਪਾਂ ਵੀਡੀਓ ਬਣਾਵਾਂਗੇ। ਅਤੇ ਇਹ ਦਵਾਈ ਕਿੰਨੀ ਪੈਂਦੀ ਆ? ਇਹ 60 ਗ੍ਰਾਮ ਦਵਾਈ ਇੱਕ ਏਕੜ 'ਤੇ ਪੈਂਦੀ ਆ, ਇਕੱਲੀ ਛਿੜਕਣੀ ਪੈਂਦੀ ਆ ਇਹ। ਅਤੇ ਜਿਹੜੀ ਮੇਨ ਸਿਫਾਰਸ਼ ਆ ਇਹਦੇ ਲਈ ਕੱਟ ਵਾਲੀ ਨਿਓਜ਼ਲ ਦੀ। ਨਹੀਂ ਅਸੀਂ ਕਦੇ ਆਹ ਚੀਜ਼ ਤੋਂ, ਬੂਮ ਤੋਂ ਆਪਾਂ ਕਹਿ ਦਈਏ ਜਾਂ ਕੋਈ ਕੱਟ ਵਾਲੀਆਂ ਨੋਜ਼ਲਾਂ ਤੋਂ ਸਪਰੇਅ ਨਹੀਂ ਸੀ ਅਸੀਂ ਕਰੀ, ਕਦੇ ਕਰਾਈ ਨਹੀਂ ਸੀ। ਇਸ ਸਾਲ ਵੀ ਦੁਕਾਨਦਾਰ ਕਹਿੰਦੇ ਵੀ ਕੱਟ ਵਾਲੀ ਨਿਓਜ਼ਲ ਤੋਂ ਜ਼ਰੂਰੀ ਆ ਸਪਰੇਅ, ਉਹਦੇ ਨਾਲ ਜ਼ਿਆਦਾ ਅਸਰ ਕਰਦੀ ਹੈ ਇਹ। ਅਤੇ ਅਸੀਂ ਤਜਰਬਾ ਦੇਖਿਆ ਵੀ ਪਿਛਲੇ ਸਾਲ ਥੋੜ੍ਹੇ ਜਿਹੇ ਵਾਹਣ 'ਤੇ ਕਰਵਾ ਕੇ ਵੇਖੀ ਸੀਗੀ ਅਤੇ ਉੱਥੇ ਜ਼ਿਆਦਾ ਅਸਰ ਕਰਦੀ ਹੈ। ਜਿਹੜੀਆਂ ਆਪਾਂ ਸਿੱਧੀਆਂ ਨਿਊਜ਼ਲਾਂ ਜਾਂ ਜਿਵੇਂ ਢੋਲ ਇੰਜਣ ਵਾਲੇ, ਪੈਟਰੋਲ ਵਾਲੇ, ਉਹਨਾਂ ਨਾਲੋਂ ਥੋੜ੍ਹਾ ਜਿਹਾ ਘੱਟ ਕੰਮ ਕਰਦੀ ਆ, ਕਿਉਂਕਿ ਉਹਦੇ ਨਾਲ ਦਵਾਈ ਇੱਕਸਾਰ ਨਹੀਂ ਪੈਂਦੀ।
ਇਸ ਲਈ ਇਹ ਕੱਟ ਵਾਲੀਆਂ ਨੋਜ਼ਲਾਂ ਨਾਲ ਜ਼ਰੂਰੀ ਹੈ ਸਪਰੇਅ ਕਰਨੀ। ਸੋ ਬਾਕੀ ਜਿਹੜੇ ਵੀਰਾਂ ਨੇ ਹੁਣ ਪਾਣੀ ਲਾਤਾ, ਉਹਨਾਂ ਨੂੰ ਆਪਾਂ ਕੀ ਗੁੱਲੀ ਡੰਡੇ ਦੀ ਜਾਂ ਕੋਈ ਆਪਣਾ ਤਜਰਬਾ ਜਿਹੜਾ ਵੀ ਪਾਣੀ ਲੱਗੇ ਤੋਂ ਬਾਅਦ 'ਚ ਜਿਹੜਾ ਮਾਰਦੇ ਆ, ਜਾਂ ਜਿਹੜੇ ਵੀਰ ਹੁਣ ਸਪਰੇਅ ਤੋਂ ਰਹਿ ਗਏ, ਉਹਨਾਂ ਬਾਰੇ ਆਪਾਂ ਵੱਖਰੀ ਵੀਡੀਓ ਪਾਵਾਂਗੇ। ਉਹਦੇ ਲਈ ਚੈਨਲ ਕਰ ਲਓ ਸਬਸਕ੍ਰਾਈਬ ਅਤੇ ਤੁਹਾਨੂੰ ਆਪਾਂ ਕੱਲ੍ਹ ਤੱਕ ਉਹ ਚੀਜ਼ ਦੀ ਵੀਡੀਓ ਦੇ ਦਿਆਂਗੇ ਵੀ ਜਾਂ ਸਨਕੋਰ ਪਾਉਣੀ ਆ ਜਾਂ ਮੈਟਰੀ ਵੀ ਕਿਸ ਤਰ੍ਹਾਂ ਪਾਉਣੀ ਆ ਜਾਂ ਕਿੰਨੇ ਦਿਨਾਂ ਦੇ ਪਾਣੀ 'ਤੇ ਪਾਉਣੀ ਆ ਜਾਂ ਕਿਸ ਤਰ੍ਹਾਂ ਉਹ ਕੰਮ ਕਰਦੀ ਆ, ਉਹਦੇ ਬਾਰੇ ਵੀ ਤਜਰਬਾ ਆਪਾਂ ਨੂੰ ਕੀਤਾ ਹੋਇਆ। ਉਹਦਾ ਕੀ ਤਜਰਬਾ, ਉਹ ਵੀ ਤੁਹਾਡੇ ਨਾਲ ਕੱਲ੍ਹ ਨੂੰ ਸ਼ੇਅਰ ਕਰਾਂਗੇ। ਸੋ ਇਹ ਸੀ ਅੱਜ ਦੀ ਵੀਡੀਓ ਪ੍ਰੋਕਸਾਫਲੋਨ ਸਲਫੋਨ 'ਤੇ। ਅਤੇ ਧੰਨਵਾਦ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਅਤੇ ਤਾਂ ਕਿ ਅੱਗੇ ਹਰੇਕ ਤੱਕ ਵੀਡੀਓ ਪਹੁੰਚ ਸਕੇ। ਧੰਨਵਾਦ ਦੋਸਤੋ।